ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਬਾਬਿਓ? ਹੋਰ ਠੀਕ ਹੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਬਾਕੀ ਉੱਪਰ ਆ ਗਏ ਆ ਬਾਬੇ ਕਬੂਤਰਾਂ ਕੋਲੇ, ਤੇ ਇਹਨਾਂ ਦੀ ਜਿੰਦੇ ਖੋਲਦੀ ਹੈ ਕਬੂਤਰਾਂ ਦੇ ਖੁੱਡਿਆਂ ਦੇ। ਠੀਕ ਹੈ ਜੀ। ਤੇ ਫਿਰ ਅੱਜ ਜਾਣਾ ਹੈ ਮਿੱਤਰੋ, ਅੱਜ ਆਪਾਂ ਨੇ ਬਾਜੀ ਤੇ, ਤੇ ਕਬੂਤਰ ਛੱਡਣਾ ਹੈ ਕਾਲਾ ਚੀਨਾ। ਠੀਕ ਹੈ ਜੀ। ਬਾਜ਼ੀਆਂ ਤਾਂ ਕਈ ਐ, ਦੋ ਤਿੰਨ ਬਾਜ਼ੀਆਂ ਏਰੀਆ 'ਚ ਹੈਗੀਆਂ ਏ, ਪਰ ਆਪਾਂ ਛੱਡਾਂਗੇ ਚਨਾਲੋਂ ਕਿਉਂਕਿ ਇਹ ਛੋਟੇ ਪਿੰਡ ਵਾਲਾ ਕਬੂਤਰ ਹੈ। ਠੀਕ ਹੈ ਜੀ। ਤੇ ਦੇਖਦੇ ਹਾਂ ਅੱਜ ਮਿੱਤਰੋ ਕੀ ਬਣਦਾ ਤੇ ਕੀ ਜੁੜਦਾ, ਬਾਬਾ ਨਾਨਕ ਮਿਹਰ ਕਰੇ। ਠੀਕ ਹੈ ਜੀ। ਕਬੂਤਰ ਪਹਿਲਾਂ ਵੀ ਉੱਥੇ ਛੱਡਿਆ ਵਾ ਉਹ ਇੱਕ ਵਾਰ ਤੇ ਜਿੱਤਿਆ ਵਾ ਵੀ ਹੈਗਾ ਏ। ਤੇ ਬਾਬਾ ਸੁੱਖ ਰੱਖੇ, ਹਵਾ ਨਾ ਚੱਲੇ ਬਸ, ਤੇ ਬਾਜੀ ਦਾ ਸਵਾਦ ਆਊਗਾ ਪੂਰਾ ਆਪਾਂ ਨੂੰ ਵੀ ਤੇ ਤੁਹਾਨੂੰ ਵੀ। ਜੁੜੇ ਰਹੋ ਵੀਡੀਓ ਦੇ ਨਾਲ। ਤੇ ਹੁਣ ਚੱਲਦੇ ਆਂ ਮਿੱਤਰੋ ਨੀਚੇ, ਜਿੰਦੇ ਦੇ ਕੁੰਡੇ ਲਾ ਤੇ ਹੁਣ ਆਪਾਂ ਨੀਚੇ ਜਾ ਕੇ ਬਾਬੇ ਕਬੂਤਰ ਪਾ ਲਈਏ ਪਿੰਜਰੇ 'ਚ। ਤਿਆਰੀ ਫੁੱਲ ਹੈ ਤੇ ਚੱਲਦੇ ਆਂ ਫਿਰ ਸਿੱਧਾ ਮਨਾਣੇ। ਮਨਾਣੇ ਵਾਲੇ ਸੋਨੀ ਨੇ ਵੀ ਛੱਡਣਾ ਏ, ਤੇ ਚੱਲਦੇ ਆਂ ਫਿਰ ਮਨਾਣੇ। ਲੋ ਵੀ ਮਿੱਤਰੋ, ਪਹੁੰਚ ਗਏ ਨੀਚੇ ਕਬੂਤਰਾਂ ਕੋਲੇ, ਤੇ ਕਬੂਤਰ ਲਈਏ ਚੱਕ। ਠੀਕ ਹੈ ਜੀ। ਤੇ ਬਾਕੀ ਮਿੱਤਰੋ ਗੱਲ ਐਦਾਂ ਆ ਕਿ ਟਾਈਮ ਹੋਇਆ ਏ ਸਾਢੇ ਪੰਜ। ਕਬੂਤਰ ਆਪਣੇ ਇੱਧਰ ਵਾਲੇ ਵੀ ਫਿੱਟ ਹੈ ਬਸ, ਇਹਨਾਂ ਨੂੰ ਵੀ ਪਾਣੀਆਂ ਤੇ ਕਰਕੇ ਹੁਣ ਬਾਜੀਆਂ ਤੇ ਛੱਡ ਕੇ ਕੰਮ ਨਵੇੜੀਏ ਤੇ ਕਬੂਤਰ ਇੱਧਰੋਂ ਚੱਕ ਲਈਏ ਮਿੱਤਰੋ। ਇਹ ਬੈਠਾ, ਇਹ ਬੈਠਾ ਸਾਹਮਣੇ ਝੋਟਾ। ਲਓ ਜੀ ਮਿੱਤਰੋ, ਇਹ ਹੈ ਕਬੂਤਰ ਤੇ ਚੱਕ ਲਿਆ। ਇਹਨੂੰ ਇੱਕ ਵਾਰ ਡੋਲੀ 'ਚ ਛੱਡ ਕੇ ਸਾਨੂੰ ਦਿਖਾ ਦਿੰਦੇ ਆ ਚੰਗੀ ਤਰ੍ਹਾਂ। ਲਓ ਜੀ, ਇਹ ਹੈ ਝੋਟਾ ਆਪਣਾ। ਠੀਕ ਹੈ ਜੀ। ਚੱਲਦੇ ਆ ਹੁਣ ਇਹਨੂੰ ਬਾਜੀਆਂ ਲੈ ਕੇ ਪਾਣੀ ਦੇ ਲਈਏ। ਪਾਣੀ ਦੇ ਕੇ ਇਹਨੂੰ ਪਿੰਜਰੇ 'ਚ ਪਾ ਕੇ ਚੱਲਦੇ ਆ ਫਿਰ ਸਿੱਧਾ ਬਾਜੀ ਤੇ। ਹਾਂਜੀ, ਲੋ ਬਈ ਮਿੱਤਰੋ, ਪਾ ਲਿਆ ਇਹ ਕਬੂਤਰ ਪਿੰਜਰੇ 'ਚ ਤੇ ਹੁਣ ਬਸ ਚੱਲਦੇ ਆ ਸਿੱਧਾ ਬਾਜੀ ਤੇ। ਮਨਾਣੇ ਵਾਲਾ ਮੁੰਡਾ ਵੀ ਜਵਾਬ ਦੇ ਗਿਆ, ਉਹਦੇ ਘਰੇ ਬਿਮਾਰ ਹੈ ਕੋਈ। ਤੇ ਚੱਲਦੇ ਆ ਹੁਣ ਬਾਬਿਓ ਬਾਜੀ ਤੇ ਸਿੱਧਾ। ਪਾਣੀ ਦੇ ਲਿਆ ਇਹ ਕਬੂਤਰ ਨੂੰ ਤੇ ਚੱਲਦੇ ਆ ਹੁਣ। ਹਾਂਜੀ, ਲੋ ਬਈ ਮਿੱਤਰੋ, ਪਹੁੰਚ ਗਏ ਬਾਜੀ ਤੇ। ਇਹ ਦੋ ਕਬੂਤਰ ਛੱਡਣੇ ਆ, ਇੱਕ ਛੱਡਣਾ ਏ ਬਿੱਲੇ ਵੀਰ ਨੇ ਤੇ ਇੱਕ ਆਪਣਾ ਏ, ਤੇ ਬਾਕੀ ਸੋਲਾਂ ਕਬੂਤਰ ਹੋ ਗਏ ਆ। ਤੇ ਦੇਖਦੇ ਆ ਕੀ ਬਣਦਾ ਬਾਬਿਓ। ਲਗੇ ਵੇ ਆ ਸਾਰੇ ਕਬੂਤਰਾਂ ਨੂੰ ਪਾਣੀ ਦੇਣ ਤੇ ਆਪਾਂ ਨੇ ਵੀ ਦੇ ਕੇ ਬਿਠਾਤੇ ਆ ਪਾਣੀ।
ਮੋਹਰ ਲਾਣੀ ਆ।
ਤੇ ਬਸ ਮਾਰਦੇ ਆ ਉੱਲਾ, ਤੇ ਵੀਡੀਓ ਬਣਾਉਣੇ ਵਾਲਾ ਹੁੰਦਾ ਨਹੀਂ। ਤੇ ਲੋ ਬਾਈ ਮਿੱਤਰੋ, ਛੱਡਤੇ ਆ ਕਬੂਤਰ, ਉੜ ਗਏ ਆ। ਆਪਾਂ ਨੇ ਵੀ ਛੱਡਤੇ ਆ ਕਬੂਤਰ।
ਤੇ ਦੇਖੋ ਜੀ, ਬਾਕੀ ਸਾਰੇ ਛੱਡਣ ਲੱਗੇ ਵੀ ਉੱਲੇ ਤੇ ਉੱਲਾ ਵੱਜੂ। ਇਹ ਸਾਡੇ ਪਿੰਡ ਵਾਲੇ ਉੱਲਾ ਮਾਰਨ ਲੱਗੇ ਆ।
ਲਾਲ ਕੱਛ ਹਰੀ,
ਲਓ ਜੀ, ਵੱਜ ਗਿਆ ਉੱਲਾ ਹਰੀ ਕੱਛਾਂ ਵਾਲੀ ਨੂੰ।
ਹਰੀ ਲਾਲ ਕੱਛ।
ਤੇ ਦੇਖਦੇ ਆ ਮਿੱਤਰੋ ਕੀ ਬਣਦਾ। ਉਹ ਫਿਰਦਾ ਆਪਣਾ ਸਾਹਮਣੇ ਕਬੂਤਰ ਹਰੀ ਲਾਲ ਕੱਛ ਤੇ ਲਾਲ ਏ ਪੇਟੀ।
ਹੂੰ, ਉਹ ਫਿਰਦਾ। ਲੋ ਬਈ ਮਿੱਤਰੋ, ਡੇਢ ਵਜੇ ਟਾਈਮ ਲੱਗਿਆ, ਦਸ ਕਬੂਤਰ ਚੱਲਦੇ, ਦੋ ਕਬੂਤਰ ਸਹੀ ਹੋਏ ਆ, ਬਾਕੀਆਂ ਤੇ ਸਾਰਿਆਂ ਤੇ ਟਾਈਮ ਹੈ। ਜਿਹੜਾ ਉੱਪਰ ਤੇ ਆਊਗਾ, ਇੱਕ ਉੱਪਰ ਖੜਾ ਹੈ ਕਬੂਤਰ, ਦਿਖ ਰਿਹਾ ਹੈ, ਟਮਕ ਰਿਹਾ, ਉਹਤੇ ਡਾਊਟ ਹੈ। ਬਾਕੀ ਜਿਹੜੇ ਉੱਪਰ ਤੇ ਆਈ ਗਏ ਉਹ ਵਿੱਚ ਪਾ ਹੋਈ ਜਾਊਂਗੇ ਤੇ ਬਾਕੀਆਂ ਦੇ ਟਾਈਮ ਹੈ। ਮੈਦਾਨ ਸਾਫ਼ ਹੈ, ਦੋ ਕਬੂਤਰ ਫਿਰਦੇ ਆ। ਲੋ ਵੀ ਮਿੱਤਰੋ, ਨੌ ਕਬੂਤਰ ਹੈ, ਇੱਕ ਵਾਰ ਟਾਈਮ ਹੈ ਤੇ ਅੱਠ ਸਹੀ ਹੈ। ਕਬੂਤਰ ਉੱਪਰ ਬੜੇ ਵੇ। ਆ ਰਹਿ ਗਿਆ ਬਾਈ ਕੱਲਾ ਅੱਜ ਆਪਣਾ, ਇਸ ਟਾਈਮ ਕੱਲਾ ਫਿਰਦਾ, ਦੋ ਕਬੂਤਰਾਂ ਦਾ ਟਾਈਮ ਹੈ। ਆ ਫਿਰਦਾ ਆਪਣਾ ਬਾਈ ਨਰੋਲ ਕੱਲਾ, ਕੱਲਾ ਫਿਰਦਾ ਹਾਲ ਬਈ ਸਾਢੇ ਤਿੰਨ ਹੋ ਗਏ। ਆ ਗਿਆ ਬਾਈ ਆਪਣੇ ਵਾਲਾ ਝੋਟਾ, ਆ ਫਿਰਦਾ ਨਰੋਲ ਕੱਲਾ ਜਮਾਂ। ਦੋ ਕਬੂਤਰਾਂ ਦਾ ਟਾਈਮ ਹੈ, ਜਦੋਂ ਟਾਈਮ ਆਉਂਦੇ ਸ਼ਾਮਲ ਹੈ, ਨਹੀਂ ਬਾਈ ਨਰੋਲ ਕੱਲਾ ਫਿਰਦਾ। ਆ ਜਾਂਦਾ ਬਾਈ ਮਿੱਤਰੋ, ਆ ਜਾਂਦਾ ਆਪਣਾ ਝੋਟਾ ਜਮਾਂ ਨਰੋਲ। ਸਾਢੇ ਤਿੰਨ ਵਜੇ ਕੱਲਾ ਰਹਿ ਗਿਆ ਬਾਈ, ਸੋਲਾਂ ਕਬੂਤਰ ਤੇ ਕੱਲਾ ਰਹਿ ਗਿਆ। ਆ ਆਉਂਦਾ। ਤੇ ਹਾਂਜੀ ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ ਘਰੇ, ਦਾਣੇ ਪਾਤੇ ਆ ਕਬੂਤਰਾਂ ਨੂੰ ਤੇ ਠੀਕ ਹੈ ਜੀ, ਇੱਧਰ ਵੀ ਪਾਤੇ ਆ ਤੇ ਬਾਬਾ ਭਲੀ ਕਰੇ। ਠੀਕ ਹੈ ਜੀ। ਤੇ ਬਾਈ ਬਾਜੀ ਤੁਹਾਨੂੰ ਅਪਡੇਟ ਦਿੰਦੇ ਆ। ਆਪਣਾ ਕਬੂਤਰ ਬਾਈ ਫਿਰਦਾ ਤਾ, ਠੀਕ ਹੈ ਜੀ, ਆਪਣਾ ਸੈਕਿੰਡ ਰਿਹਾ, ਆਪਣਾ ਕੱਪ ਬਣਿਆ ਤੇ ਆਪਣਾ ਕੱਲਾ ਫਿਰਦਾ ਸੀ। ਉਸ ਤੋਂ ਬਾਅਦ ਇੱਕ ਕਬੂਤਰ ਬਾਈ ਆਪਣੇ ਪਿੰਡ ਦਾ ਹੋਰ ਆ ਗਿਆ, ਉਹਦੇ ਟਾਈਮ ਸੀ। ਠੀਕ ਹੈ ਜੀ, ਤੇ ਉਹ ਫਸਟ ਰਿਹਾ ਬਾਈ। ਤੇ ਚਲੋ ਕੋਈ ਨਹੀਂ, ਉਹ ਵੀ ਆਪਣੇ ਪਿੰਡ ਦਾ ਹੀ ਤਾ, ਮਾਲਕ ਭਲੀ ਕਰੇ। ਪਰ ਉਹ ਗਿਆ ਮੰਦਾ ਹੋ ਗਿਆ ਤਾਂ ਬਾਈ, ਤੇ ਉਸ ਤੋਂ ਬਾਅਦ ਪਤਾ ਨਹੀਂ ਵਧੀਆ ਉੜਿਆ, ਉਹ ਤੋਂ ਬਾਅਦ ਹੁਣ ਪਤਾ ਨਹੀਂ ਪਾਣੀ ਪੀ ਕੇ ਆਇਆ ਕਿ ਕੀ ਕਰਕੇ ਆਇਆ। ਉਸ ਤੋਂ ਬਾਅਦ ਉਹ ਕਬੂਤਰ ਬੈਠਿਆ ਨਹੀਂ ਤੇ ਆਪਣਾ ਉੱਥੇ ਹੀ ਰਹਿ ਗਿਆ ਬਾਈ। ਕਬੂਤਰ ਉੜ ਕੇ ਬੈਠ ਜਾਂਦਾ ਤਾ, ਜ਼ੋਰ ਲੱਗਿਆ ਵਾ ਤਾ।
ਤੇ ਦੂਸਰੇ ਪਾਣੀ ਨੂੰ ਛੱਡਿਆ ਤਾ ਬਾਈ ਆਪਾਂ ਨੇ ਕਬੂਤਰ, ਤੇ ਆਪਣਾ ਪੂਰਾ ਚੰਗਾ ਕਬੂਤਰ ਉੜਿਆ। ਤੇ ਬਾਬਾ ਭਲੀ ਕਰੇ ਬਾਈ ਸਭ ਦੀ, ਠੀਕ ਨੀ? ਤੇ ਚੱਲਦੇ ਹੁਣ ਬਾਬੇ ਨੀਚੇ। ਹਾਂਜੀ, ਲੋ ਬਾਈ ਮਿੱਤਰੋ, ਖੁੱਡਿਆਂ ਨੂੰ ਲਾਤੇ ਆ ਜੰਦੇ, ਤੇ ਬਾ ਹੁਣ ਚੱਲਦੇ ਆ ਨੀਚੇ। ਨੀਚੇ ਵੀ ਜੰਦੇ ਕੁੰਡੇ ਲਾ ਦਈਏ, ਦਾਣੇ ਪਾਤੇ ਨੀਚੇ ਵਾਲੇ ਕਬੂਤਰਾਂ ਨੂੰ ਚੱਕ ਵੀ ਰਹੇ ਆ, ਤੁਹਾਨੂੰ ਉਹ ਵੀ ਦਿਖਾ ਦਈਏ। ਹਾਂਜੀ, ਲੋ ਬਾਈ ਮਿੱਤਰੋ, ਕਬੂਤਰਾਂ ਦੇ ਦਾਣੇ ਖਾ ਲਏ ਤੇ ਬੈਠੇ ਆ, ਬਾ ਪਾਣੀ ਪਾ ਦਈਏ ਘੜੇ 'ਚ। ਤੇ ਠੀਕ ਹੈ ਜੀ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਵਿੱਚ, ਜੁੜੇ ਰਹੋ ਵੀਡੀਓ ਨਾਲ। ਧੰਨਵਾਦ, ਗੁੱਡ ਬਾਏ।